ਸਰਪੰਚ ਜੀ, ਅਹ ਕਿੰਨਾ ਤੁਹਾਡੇ ਪਿੰਡ ਦਾ ਰਕਬਾ ਤੇ ਕਿੰਨਾ ਕੁ ਜਿਹੜਾ ਕਣਕ ਦਾ ਅੱਜ ਗੜੇਮਾਰੀ ਨਾਲ ਨੁਕਸਾਨ ਤੁਹਾਡੇ ਪਿੰਡ ਹੋਇਆ?
ਜਿਹੜਾ ਸਾਡਾ ਰਕਬਾ ਉਹ ਪਿੰਡ ਦਾ ਚਾਰ ਸੌ ਸੱਤਰ ਕਿੱਲੇ ਆ ਜੀ, ਤੇ ਟੋਟਲ ਸਾਰੇ ਪਿੰਡ ਦਾ ਹੀ ਨੁਕਸਾਨ ਹੋਇਆ ਜੀ, ਤੇ ਪਚਾਨਵੇਂ ਪਰਸੈਂਟ ਨੁਕਸਾਨ ਆ, ਆਹ ਤੁਹਾਡੇ ਸਾਹਮਣੇ ਹੀ ਆ ਜੀ, ਵੇਖੋ ਪੱਲੇ ਕੁਛ ਨਹੀਂ ਰਹਿ ਗਿਆ ਕਿਸਾਨ ਦੇ।
ਆ ਸਿੱਟੇ ਸਾਰੇ ਸੁੱਕਣ,
ਤੇ ਜਿਹੜੀ ਅਹ ਕਣਕ ਵੱਢੀ ਕਿੰਨੇ ਕੁ ਪਰਸੈਂਟ ਸੀ?
ਕੋਈ ਵੀ ਨਹੀਂ ਕਣਕ ਵੱਢੀ, ਕੋਈ ਨਹੀਂ, ਕਿਸੇ ਨੇ ਕਿੱਲਾ ਵੱਢਿਆ, ਕਿਸੇ ਨੇ ਅੱਧਾ ਕਿ ਮਤਲਬ ਦੋ ਘਰ ਕਣਕ ਕਣਕ ਵੱਢੀ, ਬਾਕੀ ਸਾਰੇ ਪਿੰਡ ਹੀ ਸਾਰਾ ਸਾਰਾ ਮਤਲਬ
ਸਾਰੀ ਕਣਕ ਖਲੋਤੀ ਹੈ।
ਇਹ ਤਿੰਨਾਂ ਚੋਂ ਘਰਾਂ ਕਣਕ ਵੱਢੀ ਗਏ, ਦੋ ਦੋ ਘਰਾਂ ਤਿੰਨਾਂ ਵੱਢੀ ਹੋਊ, ਵੱਡੀ ਗੱਲ।
ਖਲੋਤਾ ਹੀ ਸਾਰਾ ਪਿੰਡ ਹੀ ਸਾਰਾ ਖਲੋਤਾ ਜੀ।
ਉਹ ਵੀ ਸਾਰੀ ਨੀ ਵੱਢੀ।
ਉਹ ਵੀ ਸਾਰੀ ਨਹੀਂ, ਥੋੜੀ ਥੋੜੀ ਵੱਢੀ ਕਰੇ, ਥੋੜੀ ਥੋੜੀ ਕਣਕ ਵੱਢੀ ਆ ਤੇ ਨਾ ਕੋਈ ਨਿਸ਼ਕਾਨ ਵੇਖੋ ਕਿੰਨਾ
ਇਹ
ਜ਼ਿਮੀਂਦਾਰ ਤਾਂ ਪਹਿਲਾਂ ਹੀ
ਹੈਗਾ।
ਕਿੰਨੇ ਪਰਸੈਂਟ ਤੁਹਾਡੇ ਹਿਸਾਬ ਨਾਲ ਕਿੰਨੀ ਕਣਕ ਜਿਹੜੀ ਕਿਰ ਗਈ ਆ?
ਮਰਿਆ ਪਿਆ।
ਇਹ ਤੇ ਪਚਾਨਵੇਂ ਨੀਵੇਂ ਲੱਗ ਹੋ ਗਏ।
ਪਚਾਨਵੇਂ ਪਰਸੈਂਟ ਵੇਖੋ ਹੁਣ ਤੁਸੀਂ ਕਿੰਨੇ ਹੋਇਆ ਪਿਆ
ਦੋ ਦੋ ਚਾਰ ਚਾਰ ਮਣ ਕਣਕ ਹੈਗੀ ਸਾਰੀ।
ਆ ਵੇਖੋ ਸਾਰੇ, ਇੱਕ ਬੂਟਾ ਪੁੱਟਿਆ ਤੇ ਇਹਨੂੰ ਵੱਧ ਤੋਂ ਵੱਧ ਇੱਕ ਛਿੱਟਾ ਰਹਿ ਗਿਆ, ਵੇਖੋ ਸਰ।
ਭੱਟੀ ਸਾਹਿਬ, ਇੱਥੇ ਕਿ ਮਾਰਿਆ ਵੇਖੋ, ਆ ਵੇਖੋ ਸਿੱਟੇ ਆ ਸਾਰੇ, ਕੋਈ ਵੀ ਨਹੀਂ ਨਿਕਲਦਾ।
ਜਿਹਦੀ ਦਸ ਕਿੱਲੇ ਕਣਕ ਹੈ ਜੀ, ਉਹ ਵੇਖੋ ਜੀ, ਉਹ ਮ- ਮਰ ਕੇ ਘਰ ਹੀ ਰੱਖ ਸਕਦਾ ਹੁਣ ਖਾਣ ਪੀਣ ਜੋਗੀ। ਪਚਾਨਵੇਂ ਪਰਸੈਂਟ ਨੁਕਸਾਨ ਆ, ਦੋ ਦੋ ਤਿੰਨ ਤਿੰਨ ਮਣ ਕਣਕ ਹੈਗੀ ਬਸ ਕਿੱਲੇ 'ਚ।
ਤੁਸੀਂ ਹੁਣ ਪੰਜਾਬ ਸਰ- ਅਹ ਸਰਕਾਰ ਤੋਂ ਅਹ ਕੀ ਮੰਗ ਕਰਦੇ ਹੋ ਮਤਲਬ?
ਅਸੀਂ ਤੇ ਇਹੋ ਮੰਗ ਕਰਦੇ ਕਿ ਕਿਸਾਨ ਤਾਂ ਅੱਗੇ ਬੜਾ ਕਰਜ਼ਾਈ ਹੈ, ਪੱਲੇ ਤਾਂ ਅੱਗੇ ਕੱਖ ਨਹੀਂ ਗੱਲ ਕਿਸਾਨਾਂ ਦੇ।
ਵੱਧ ਤੋਂ ਵੱਧ
ਅਸੀਂ ਤਾਂ ਵੱਧ ਤੋਂ ਵੱਧ ਕਹਿੰਦੇ ਕਿਸਾਨ ਮਤਲਬ ਮੰਗ ਕਰਦੇ ਨੇ ਕਿ ਸਰਕਾਰ ਤੋਂ,
ਤੇ ਜਲਦ ਤੋਂ ਜਲਦ ਗਰਦੌਰੀ ਕਰਾਈ ਜਾਵੇ ਤੇ ਜਿਹੜਾ ਬਣਦਾ ਮੁਆਵਜ਼ਾ
ਕਿਉਂਕਿ
ਇਹਨਾਂ ਇਹਨਾਂ ਨਾਲ ਜਿਹੜੀਆਂ ਲਿਮਟਾਂ ਵੀ ਨਹੀਂ ਘੁੰਮ ਸਕਦੀਆਂ
ਦਿੱਤਾ ਜਾਵੇ ਕਿਸਾਨਾਂ ਨੂੰ।
ਹਾਂਜੀ
ਸਾਰੀ।
ਕੋਈ ਤੁਸੀਂ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਵੀ ਜਿਹੜੀ ਗੜੇਮਾਰੀ ਹੋਈ ਹੈ ਹੁਣ ਕੋਈ ਸੂਚਿਤ?
ਇਹ ਅੱਜ ਹੀ ਉਹ ਇੱਕ ਘੰਟਾ ਕੁ ਹੋਇਆ ਡੇਢ।
ਪਹਿਲੇ ਹੋਏ ਸਾਰਾ ਘੰਟਾ ਇੱਕ।
ਹਾਂਜੀ ਹਾਂਜੀ ਮੇਰੀ ਇਹ ਹੋਈ ਹੈ, ਪਟਵਾਰੀ ਸਾਹਿਬ ਨਾਲ ਵੀ ਗੱਲ ਹੋਈ ਹੈ, ਕਾਨਗੋ ਸਾਹਿਬ ਨਾਲ ਵੀ ਹੋਈ ਹੈ, ਕਹਿੰਦੇ ਕੋਈ ਗੱਲ ਨਹੀਂ, ਸਵੇਰੇ ਕਰਾਂਗੇ ਗਰਦੌਰੀ ਅਸੀਂ। ਬਾਕੀ ਐਮਐਲਏ ਸਾਹਿਬ ਦੀ ਨੋਟਿਸ ਦੀ ਗੱਲ ਹੈ।
ਠੀਕ ਹੈ ਜੀ।